ਜੀ ਵੀਰ ਜੀ ਸਾਰਿਆਂ ਨੂੰ, Jagdeep diary farm ਤੇ ਤੁਹਾਡਾ welcome ਕਰਦੇ ਹਾਂ। ਅੱਜ ਆਪਣੇ ਫਾਰਮ ਦੇ ਦੋ ਤੋਕੜਾਗੱਬਣਾ ਝੋਟੀਆਂ ਤੇ ਇੱਕ ਆਪਣੇ ਕੋਲ ਗਾਂ ਪਹੁੰਚੀ ਆ ਤੇ ਕਰਦੇ ਆ ਵੀਰ ਨਾਲ ਗੱਲ, ਤੁਹਾਨੂੰ ਦਿੰਦੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ Jagdeep diary farm ਵੇਖਣਾ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ।
ਹਾਂਜੀ।
ਅੱਜ ਆਪਣੇ ਕੋਲ ਟੌਪ ਦੇ ਹੀਰੇ ਦੋ ਤੋਕੜਾਂ ਆਈਆਂ ਵੀਰੇ ਦੀਆਂ।
ਹਾਂਜੀ।
ਖਾਸ ਇਹ ਆਪਣੀ ਹੁੰਦੀ ਜੇ ਤੋਕੜ ਗੱਬਣ ਨੂੰ ਤੋਕੜ ਗੱਬਣ ਕਰਕੇ ਦੇਣਾ। ਹੁਣ ਇੱਕ 7 ਮਹੀਨੇ ਦੀ ਗੱਬਣ ਇਹ ਝੋਟੀ ਨੂੰ ਵੀਰੇ 1 ਮਹੀਨਾ ਤੇ ਅੱਜ 20 ਦਿਨ ਹੋ ਗਏ ਬਣੀ ਨੂੰ।
ਹਾਂਜੀ। ਹਾਂਜੀ।
ਮਤਲਬ 100 ਟਕਾ ਵੀਰੇ, ਮਤਲਬ ਚੰਗਾ ਸੀਮਨ ਲਵਾਇਆ ਵੀਰੇ ਦੀਆਂ।
ਹਾਂਜੀ।
100 ਟਕਾ ਵੀਰੇ ਝੋਟੀ ਗੱਬਣ ਆ। ਤੇ ਖਾਸ ਦੀ ਇਹ ਵੀਰ ਵੀ ਇੱਕ ਕੋਈ ਟੀਕਾ ਨਹੀਂ ਲੈਣਾ, ਜਮਾਂ ਥਾਪੀ ਦੇ ਉੱਤੇ ਮਿਲਦੀ ਆ।
ਹਾਂਜੀ।
ਦੁੱਧ ਇਹਦੇ ਕੋਲ ਟਾਈਮ ਤੇ 7.5 8 ਕਿਲੋ ਦੁੱਧ ਹੋਊਗਾ ਦੀਆਂ।
ਹਾਂਜੀ। ਹਾਂਜੀ।
ਤੇ ਬਾਕੀ ਵੀਰ ਭਰਾ ਜਿਹਨੇ ਵੀ ਲੈਣੀ ਆ ਆਪਾਂ ਖਾਲੀ ਕਰਕੇ ਦਵਾਂਗੇ। ਸਾਡੀ ਝੋਟੀ 100 ਟਕਾ ਨਿਕਲੂ ਗੱਬਣ ਵੀਰੇ, ਤੇ ਆਪਾਂ ਖਾਲੀ ਵਾਲਾ ਰੇਟ ਪਾਵਾਂਗੇ।
ਹਾਂਜੀ। ਹਾਂਜੀ।
ਜੇ ਝੋਟੀ ਗੱਬਣ ਹੁੰਦੀ ਤੇ ਇਹਦਾ ਗੱਬਣ ਵਾਲਾ ਰੇਟ ਪਾਉਣਾ ਸੀ, ਪਰ ਅੱਜ ਆਪਾਂ ਖਾਲੀ ਵਾਲਾ ਰੇਟ ਜਾਇਜ਼ ਕਰਕੇ ਦੱਸਾਂਗੇ ਵੀਰੇ, ਨਾਰਮਲ।
ਖਾਲੀਆਂ ਦਾ ਰੇਟ। ਹਾਂਜੀ। ਹਾਂਜੀ। ਹੈ 100 ਟਕਾ ਗੱਭਣ ਨਿਕਲੂਗੀ।
100 ਟਕਾ ਗੱਬਣ ਨਿਕਲੂਗੀ ਵੀਰੇ। ਬਾਕੀ ਤੋੜ ਕੇ ਦਿਖਾ ਦਿਓ, ਥਣ ਥੁਣ ਦਿਖਾ ਦਿਓ ਵੀਰੇ, ਕੁਆਲਿਟੀ ਕੱਚ ਪੁਣਾ ਇੰਨਾ ਕਿ ਝੋਟੀ ਦੇ ਵਿੱਚ ਚੰਗਾ। ਸਿਰਫ ਥੋੜਾ ਜਿਹਾ ਜਦੋਂ ਮੰਨ ਲਈ ਜ਼ਿਮੀਂਦਾਰ ਤੇ ਕਈ ਦੇ ਸੇਵਾ ਦੇ ਘੱਟ ਸੇਵਾ ਤੇ ਚੱਲ ਜਾਂਦੀ ਹੈ ਵੀਰੇ, ਥੋੜਾ ਲਹੂ ਫਿਰ ਕੰਮ ਹੋ ਜਾਂਦਾ ਝੋਟੀ ਦੀ।
ਹਾਂਜੀ। ਹਾਂਜੀ।
ਬਾਕੀ ਇੰਨਾ ਕੁ ਮਤਲਬ ਸਰੀਰ ਦੇ ਵਿੱਚ ਕੱਚ ਪੁਣਾ ਇੰਨਾ ਕਿ ਕੋਈ ਹਿਸਾਬ ਨਹੀਂ ਵੱਡੇ ਵੀਰ ਕੋਲ ਦੀਆਂ।
ਹਾਂਜੀ।
ਹਾਂਜੀ, ਲੈ ਵੱਡੇ ਵੀਰੇ। ਬਾਕੀ ਕੁਆਲਿਟੀ ਐ ਸੁਰਮਾ ਐ ਜਿੱਦਾਂ ਆ ਪਾਇਆ ਹੁੰਦਾ ਵੀਰੇ, ਇਦਾਂ ਡੋਲਦਾ ਜਿਹੜੀ ਗੱਲ ਕਰਨ ਵਾਲੀ ਵੀਰੇ।
ਸਹੀ ਗੱਲ ਜੀ। ਹਾਂਜੀ।
ਵੀਰੇ ਮਤਲਬ ਇਹ 100 ਟਕਾ ਜਿਹੜੀ ਹਰਿਆਣੇ ਦੀ ਵੀਰੇ, ਇਹ ਜਿੱਥੇ ਮਰਜ਼ੀ ਪਛਾਣ ਕਰ ਲਓ, ਹਰਿਆਣਾ ਜਿਹੜਾ ਉਹ ਅਲੱਗ ਹੀ ਦਿਖ ਪੈਂਦਾ ਵੱਡੇ ਵੀਰੇ।
ਹਾਂਜੀ।
ਤੇ ਵੱਡੇ ਵੀਰੇ ਇਹ ਵੇਖ ਅੱਜ ਦੀ ਕੀਮਤ ਤੇ ਦੁੱਧ 7.5 ਕਿਲੋ ਲਾਵੇ, 8 ਕਿਲੋ ਦੁੱਧ 7.5 ਕਿਲੋ ਲਾਵੇ, ਜਮਾਂ ਕੋਈ ਟੀਕਾ ਨਹੀਂ ਲੈਂਦੀ, ਜਮਾਂ ਥਾਪੀ ਤੇ ਮਿਲਦੀ ਆ।
ਹਾਂਜੀ।
ਇਹ ਛੋਟਾ ਜਿਹਾ ਰੇਟ ਵੀਰੇ 65,000 ਦੀ ਦੇ ਦਾਂਗੇ ਦਦੀਆਂ।
ਹਾਂਜੀ। 65,000 ਦੀ।
65,000 ਦੀ ਜਿਹੜੇ 65,000 ਦੀ ਦੇ ਦਾਂਗੇ ਵੱਡੇ ਵੀਰੇ। ਬਾਕੀ ਜੇ ਗੱਭਣ ਹੁੰਦੀ ਆ ਅੱਜ ਹੀ ਝੋਟੀ ਵੀਰੇ, ਇਹ 1.25 ਲੱਖ ਦੀ ਦਦੀਆਂ ਜੇ ਤੋਕੜ ਗੱਭਣ ਹੁੰਦੀ ਦੀਆਂ।
ਹਾਂਜੀ। ਹਾਂ।
ਤੇ ਜਾਇਜ਼ ਰੇਟ ਹੈ ਵੀਰੇ, ਇਹ 65,000 ਦੀ ਦੇ ਦਾਂਗੇ ਵੱਡੇ।
ਹਾਂਜੀ।
ਬਾਕੀ ਵੀਰੇ ਸਾਨੂੰ ਵੀਰ ਭਰਾ ਕਈ ਹੁੰਦਾ ਯਾਰ ਇੰਨੇ ਲੈ ਲਾ, ਇੰਨੇ ਲੈ ਲਾ, ਬਾਕੀ ਸਿਰਫ ਮਾਨਤਾਨ ਕਰਕੇ ਜਾਇਜ਼ ਹੀ ਵੀਰ ਉਹ ਫੋਨ ਲਾਇਆ ਜਿੰਨੇ ਮੰਨ ਲਾ ਲੈ ਹੀ ਲੈਣੀ ਵੱਡੇ ਵੀਰੇ।
ਲੈ ਹੀ ਲੈਣੀ ਆ, ਹਾਂਜੀ।
ਤੇ ਆਪਾਂ ਮੁੱਲ ਨਹੀਂ ਮੰਗਿਆ, ਨਾਰਮਲ ਹੀ ਰੇਟ ਦੱਸਿਆ ਵੱਡੇ ਵੀਰੇ।
ਹਾਂ ਹਾਂਜੀ।
ਜੇ ਇਹ ਗੱਲ ਤੇ ਗੱਲ ਕਰਦੇ ਆ ਵੀਰੇ ਝੋਟੀ ਦੀ, ਬਾਬੇ ਦੀ ਮੇਰੇ ਨਾਲ ਵੀਰੇ 22.5 ਕਿਲੋ ਦੁੱਧ ਸਾਡੇ ਫਾਰਮ ਤੇ ਚਵਾਇਆ ਝੋਟੀ ਨੇ ਦੀਆਂ।
ਹਾਂਜੀ। 22.5 ਕਿਲੋ।
ਸਾਡੇ ਫਾਰਮ ਤੋਂ ਵੇਖੇ 7 ਮਹੀਨੇ ਦੀ ਅੱਜ ਗੱਭਣ ਆ।
ਹਾਂਜੀ।
ਜੇ ਇਹਦੀ ਵੀਰੇ ਸਿੰਗਲ ਹੱਡੀ ਮੈਂ ਦਦੀਆਂ, ਥੋੜਾ ਜਿਹਾ ਵੀਰੇ ਇਹ ਨੁਕਸ ਕਰਕੇ ਥੋੜੀ ਮੈਂ ਲੱਸੀ ਰਹਿ ਗਈ।
ਹਾਂਜੀ।
ਇੱਧਰ ਵੇਖੋ ਵੱਡੇ ਵੀਰੇ, ਆਹ ਨਾ ਸਿੰਗ ਥੋੜੇ ਜਿਹੇ ਜਮਾਂ ਵਿੱਚ ਖੁਬੇ ਹੋਏ ਦਦੀਆਂ, ਤੇ ਕਿ ਵੀਰ ਭਰਾ ਨੇ ਖਿਆਲ ਨਹੀਂ ਦਿੱਤਾ ਦਦੀਆਂ, ਕੋਈ ਇਹ ਮੈਂ ਪੀੜ ਦਾ ਹੀ ਸੁੱਕਦੀ ਗਈ ਵੱਡੇ ਵੀਰੇ।
ਹਾਂਜੀ। ਹਾਂਜੀ।
ਬਾਕੀ ਇਹਦੀ ਜੇ ਸਰੀਰ ਦੀ ਗੱਲ ਕਰਦੇ ਵੀ ਵੀਰੇ ਖੁੱਡੇ ਦੀ, ਮਤਲਬ ਦੋ ਦੋ ਤਿੰਨ ਤਿੰਨ ਚਾਰ ਚਾਰ ਗੁੱਠਾ ਵੀਰੇ ਖੁੱਡਾ ਲੱਗਾ, ਕਿੱਥੇ ਕਿੱਥੇ ਮਤਲਬ ਰੱਬ ਨੇ ਇਹਦਾ ਵਧੀਆ ਅੰਗ ਪੈਰ ਸੋਹਣਾ ਲੱਗਾ ਦਦੀਆਂ।
ਹਾਂਜੀ। ਹਾਂਜੀ।
ਤੇ ਅੱਜ ਵੀ 7 ਮਹੀਨੇ ਦੀ ਗੱਭਣ ਥੱਲੇ ਅੱਜ ਵੀ 7.5 ਕਿਲੋ, ਇਹਦੇ ਥੱਲੇ 7 ਕਿਲੋ ਦੁੱਧ ਤਿਆਰ ਹੈ ਮੈਂ ਥੱਲੇ ਦੀਆਂ।
ਹਾਂਜੀ। 7 ਕਿਲੋ।
7 ਕਿਲੋ ਖੁੱਲਾ ਡੁੱਲਾ ਵੀਰੇ। ਇਹ ਤੇ ਜਮਾਂ ਕੋਈ ਟੀਕਾ ਨਹੀਂ ਲੈਂਦੀ ਵੀ ਭਾੜਾ ਨਹੀਂ ਲੈਂਦੀ।
ਹਾਂਜੀ। ਹਾਂਜੀ।
ਆ ਸਵੇਰੇ ਮਤਲਬ ਚੋਕ ਲਈ ਆ, ਜਮਾਂ ਠੰਡੀ ਆ ਮੈਂ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਬਾਕੀ ਇਹਨਾਂ ਵੀ ਪੂਰੇ 7 ਮਹੀਨੇ ਦੀ ਇਹ ਚੈੱਕ ਪਾਸ ਹੈ ਵੱਡੇ ਵੀਰੇ। ਤੇ ਬਾਕੀ ਤੋੜ ਕੇ ਦਿਖਾ ਦਿਓ ਵੱਡੇ ਵੀਰੇ।
ਹਾਂਜੀ। ਖੋਲਿਓ ਵੀਰ, 7 ਮਹੀਨੇ ਚੈੱਕ ਪਾਸ ਆ।
ਹਾਂਜੀ ਜੀ,
ਹਾਂ, ਪੂਰੇ ਕੱਦ ਕਾਠ ਦੀ ਹੈ। ਘਮਾਲਾ ਵੀਰ, ਘਮਾਲਾ।
ਦਿਖਾ
ਚੈਂਪੀਅਨ ਸਿੰਗ ਲੱਗਾ। ਹਾਂਜੀ ਵੀਰ ਜੀ।
ਵੱਡੇ ਵੀਰੇ।
ਹਾਂਜੀ।
ਵੇਖ, ਮੈਂ ਵੇਚੀ ਵੀਰੇ ਬਹੁਤ ਮਹਿੰਗੀ ਮੈਂ ਆਪਾਂ ਚੰਗੇ ਰੁਪਈਆਂ ਨਾਲ ਵਧੀਆ ਨਾ, ਆਪਾਂ ਵੀ ਪਿੱਛੋਂ ਹਰਿਆਣੇ ਚੋਂ ਪੂਰੇ ਫੁੱਲ ਸਾਈਜ਼ ਨਾਲ ਲਈ ਵਧੀਆ, ਚੰਗੇ ਰੁਪਈਏ ਸੋਹਣੇ ਲਾਏ ਦਦੀਆਂ ਤੇ ਅੱਗੇ ਵੀ ਸੋਹਣੇ ਲੱਗੇ ਸੀ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਚਲੋ ਵੀਰ ਨਾਲ ਬਾਹਰ ਜਾਣ ਕਰਕੇ ਉਹਦੇ ਕੋਲ ਮੈਂ ਥੋੜੀ ਲਿੱਸੀ ਰਹਿ ਗਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਬਾਕੀ ਆਪਾਂ ਰੇਟ ਨਹੀਂ ਮੰਗਣਾ ਜਿਹੜੇ ਵੀਰੇ, ਮੈਂ ਤੇ ਹੁਣ ਵੀ ਗਾਂ ਆਉਣ ਵਾਲੇ ਟਾਈਮ ਦੇ 3 3.5 ਲੱਖ ਦੀ ਆ। ਇਹ ਵੀਰੇ 1 ਲੱਖ ਮਤਲਬ ਵੀ ਦੂਜਿਆਂ ਦਾ 40,000 ਦੀ ਦੇ ਦਾਂਗੇ ਵਧੀਆ।
ਹਾਂਜੀ। 1,40,000 ਦੀ।
1,40,000 ਦੀ ਦੇ ਦਾਂਗੇ, 7 ਮਹੀਨੇ ਦੀ ਗੱਭਣ ਹੈ ਵੀਰੇ।
ਹਾਂਜੀ।
ਤੇ ਅੱਜ ਵੀ ਦੁੱਧ 7 7.5 ਕਿਲੋ ਦੁੱਧ ਤਿਆਰ ਹੈ ਵੀਰੇ। ਤੇ ਜੇ ਵੀਰ ਭਰਾ ਨੇ ਵੀ ਸ਼ੌਕੀਨ ਕੋਈ ਹੋਵੇ ਚੰਗੇ ਮਤਲਬ ਤੋਕੜ ਦਾ ਦੀਆਂ, ਤੇ 1,40,000 ਦੀ ਦੇ ਦਾਂਗੇ।
ਹਾਂਜੀ। ਹਾਂਜੀ।
ਟੌਪ ਦੀ ਅਸਲ ਝੋਟੀ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ। ਹਾਂਜੀ।
ਕੈਮਰਾ ਘੁਮਾ ਲਓ ਇਹਦੇ। ਬਾਕੀ ਇੱਕ ਗੱਲ ਹੋਰ ਵੀ ਹੈਗੀ ਆ, ਇਹਨੂੰ ਤਿਆਰ ਕਰਕੇ ਜਿੰਨੇ ਵੀ ਸਾਨੂੰ ਦੇਣਾ ਹੋਵੇ ਵੱਡੇ ਵੀਰੇ, ਦੱਸ ਮਤਲਬ ਵਾਪਸ ਦੇਣੀ ਹੋਵੇ, ਲੱਖ ਰੁਪਈਆ ਨਫਾ ਰੱਖ ਲੈ, 2,40,000 ਰੁਪਈਆ ਜਦੋਂ ਮਰਜ਼ੀ ਫੜ ਕੇ ਤਿਆਰ ਹੋਵੇ ਤੇ ਸਾਡੇ ਕੋਲ ਫੇਰ ਲੈ ਜਾਂਦੀਆਂ।
ਹਾਂਜੀ। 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 ਹਾਂਜੀ, ਠੀਕ ਹੈ।
ਤੇ ਬਾਕੀ ਅੱਗੇ ਅੱਗੇ ਆਪਣੇ ਕੋਲ ਆ ਗਈ ਵੀਰੇ ਵੈੜ ਦੀਆਂ।
ਹਾਂਜੀ।
ਜੇ ਵੈੜ ਦੀ ਗੱਲ ਕਰਦੇ ਹਾਂ ਵੀਰੇ, ਆਪਾਂ ਨੂੰ ਸ਼ੁਰੂ ਤੋਂ ਹੀ ਸ਼ੌਂਕ ਰਿਹਾ ਵੀ ਜਿੰਨੀ ਵੀ ਲੈਣੀ ਆ ਮਤਲਬ ਥਣ ਲੇਵੇ ਦੀ, ਮਤਲਬ ਵੈੜ ਖੁੱਲੀ ਲੈਣੀ ਆ।
ਹਾਂਜੀ। ਹਾਂਜੀ।
ਤੇ ਆਪਾਂ ਆਹ ਚੀਜ਼ਾਂ ਨੂੰ ਵੀਰੇ ਸ਼ੌਕੀਨ ਹੈ, ਲੋਲੀ ਪੋਲੀ ਵੱਛੀ ਹੋਵੇ, ਲੇਵੇ ਲੂਵੇ ਦੀ ਖੁੱਲੀ ਹੋਵੇ।
ਹਾਂਜੀ।
ਦੁੱਧ ਵੀਰੇ ਬਹੁਤਾ ਨਹੀਂ ਕਹਿ ਸਕਦੇ, 20-22 ਕਿਲੋ ਨਾਰਮਲ ਚੋਣ ਵਾਲੀ ਵੱਛੀ ਆ। ਤੇ ਜੇ ਜਾਤ ਨਸਲ ਦੀ ਵੀਰ ਗੱਲ ਕਰਦੇ ਗਾ, ਗਰਮੀ ਵੀ ਮਤਲਬ ਝੱਲਣ ਵਾਲੀ ਵੀਰੇ, ਮਤਲਬ ਵੀ ਜਰਸੀ, ਕਾਲੀ ਜਰਸੀ ਵੀਰੇ ਵੱਡੇ ਵੀਰੇ।
ਹਾਂਜੀ। ਸਹੀ ਗੱਲ ਜੀ। ਜਰਸੀ, ਕਾਲੀ ਜਰਸੀ ਆ।
ਬਾਕੀ ਜੇ ਮਿਲਕ ਪੁਆਇੰਟ ਦੀ ਗੱਲ ਕਰਦੇ ਵੀਰੇ, ਇਹਨਾਂ ਚੀਜ਼ਾਂ ਦੇ ਅਸੀਂ ਤੇ ਬਾਹਲੇ ਸ਼ੌਕੀਨ ਆ ਵੀਰੇ।
ਹਾਂਜੀ। ਹਾਂਜੀ। ਹਾਂ ਹਾਂਜੀ, ਥਣ ਥੁਣ ਬਹੁਤ ਸੋਹਣਾ ਲੱਗਾ।
ਥਾਣ ਥੂਣ ਵੀ ਸੋਹਣਾ ਲੱਗਾ ਵੀਰੇ ਤੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਇਹ ਹਫਤਾ ਲੈ ਜੂਗੀ।
ਹਫਤਾ ਲੈ ਜਾਏਗੀ ਵੱਡੇ ਵੀਰੇ।
ਹਾਂਜੀ।
ਹਾਲੀ ਮਤਲਬ ਸਾਹਿਬ ਨਾਲ 5-7 ਦਿਨਾਂ ਨੂੰ ਤੁਰਨਾ ਵੀ ਕਰਮਾਂ ਵਾਲੀ ਔਖਾ ਹੋ ਜਾਊਗਾ ਵੀਰੇ ਦੀ, ਬਹੁਤ ਜ਼ਿਆਦੀ ਬਣੂ ਵੱਛੀ ਵੱਡੇ ਵੀਰੇ।
ਔਖਾ ਹੋ ਜਾਂਦਾ, ਸਹੀ ਗੱਲ ਜੀ। ਹਾਂਜੀ। ਕਮਾਲਾ ਵੀਰ, ਕਮਾਲਾ।
ਲੈ ਵੀਰੇ, ਕੈਲਸ਼ੀਅਮ ਵਾਲੀ ਫੋਟੋ ਦਾ ਸ਼ੀਸ਼ੀ ਹੁੰਦੀ ਆ, ਉਹ ਚੀਜ਼ ਹੀ ਆ।
ਸਹੀ ਗੱਲ ਹੈ ਵੀਰ। ਬਹਿਣਾ ਖਲੋਣਾ ਔਖਾ ਹੋ ਜੂ ਇੱਕ ਵਾਰੀ।
ਮੈਂ ਨਾ ਵੀਰੇ ਆਈ ਸ਼ਹਿਦ ਆਉਣ ਡਿਆ ਵੀਰੇ, ਜਿੰਨਾ ਹੀ ਕਿ ਪੋਲੀ ਨਾ ਵੀਰੇ, ਤੁਰਨਾ ਵੀ ਵੱਛੀ ਕੋ ਔਖਾ ਜੂ, ਬਹੁਤ ਹੀ ਜ਼ਿਆਦੀ ਬਣੂਗੀ ਵੱਛੀ ਵੀਰੇ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਇਹਨਾਂ ਵੀ ਸਫਾਈ ਸਫੂਈ ਦੀ ਵੱਛੀ ਦੀ ਬਹੁਤ ਜ਼ਿਆਦੀ ਵੀਰੇ।
ਹਾਂਜੀ।
ਆਪਾਂ ਨੇ ਮਤਲਬ ਲੇਵੇ ਦੀ ਨਹੀਂ ਮਾੜੀ ਵੀਰ ਵੈੜ ਲਈ ਤਾਂ ਨਾ ਕਿ ਆਪਾਂ ਮਾਝੀ ਲਈ ਆ। ਲੇਵਾ ਲੂਆ ਐ ਫੱਟੇ ਡਾਊਨ ਵਾਲੀ ਹੋਵੇ, ਮੈਂ ਹੋਵੇ, ਗਾਂ ਹੋਵੇ, ਤੇ ਮਾੜੇ ਡੰਗਰ ਦੇ ਵੀਰੇ ਆਪਣੇ ਕੋਲ ਨਹੀਂ ਠਹਿਰਿਆ ਜਾਂਦਾ ਵੀਰੇ।
ਹਾਂਜੀ। ਸਹੀ ਗੱਲ। ਹਾਂ ਹਾਂਜੀ।
ਬਾਕੀ ਇਹਨਾਂ ਵੀ ਦੂਜਿਆਂ ਦਾ ਆਪਣੇ ਕੋਲ ਤਾਜ਼ੀਆਂ ਵੀ ਹੈਗੀਆਂ, ਹੋਰ ਝੋਟੀਆਂ ਆਈਆਂ ਤਾਂ ਆਪਾਂ ਉਹ ਵੀ ਦਿਖਾਉਂਦੇ ਆ, ਉਹਨਾਂ ਦੀ ਵੀਡੀਓ ਤਾਂ ਦੁਬਾਰੇ ਫੇਰ ਪਾਵਾਂਗੇ।
ਹਾਂਜੀ।
ਦਦੀਆਂ ਕਈ ਸੁੰਦੀ ਆ, ਮੈਂ ਆਪਣੇ ਕੋਲ 22-23 ਕਿਲੋ ਵਾਲੀ ਮੈਂ ਆਈ ਆ, ਤੇ ਅੱਜ ਉਹ ਵੀ ਦਿਖਾ ਦਿੰਦੇ ਵੱਡੇ ਵੀਰ ਦੀ ਜਿਹੜੀ ਗੱਲ ਕਰਨਾ।
ਹਾਂਜੀ।
ਵੀਰੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਸ਼ੌਂਕੀ ਆ।
ਹਾਂਜੀ।
ਐ ਫੱਟੇ ਲੇਵਾ ਲੈਣਾ ਵੀਰੇ, ਫੱਟੇ ਵਾਲਾ ਦਦੀਆਂ।
ਹਾਂਜੀ।
ਜਿਹੜਾ ਵੀ ਮੈਂ ਤੇ ਚੱਡੇ ਦੇ ਪੈਰ ਤੇ ਰੱਖੇ ਬੰਦਾ ਤਾਂ ਚੜ ਜੇ ਦਦੀਆਂ।
ਹਾਂਜੀ।
ਮੈਂ ਵੀਰੇ ਜੇ ਕਿਸੇ ਨੂੰ ਵੀਰ ਨੇ ਚਵਾ ਕੇ ਲੈਣੀ, ਚਵਾ ਕੇ ਲੈ ਲਓ, 20 ਕਿਲੋ ਤੋਂ ਪਾਰ ਵਾਲੀ ਦਵਾਂਗੇ ਵੀਰੇ ਮੈਂ ਦਦੀਆਂ।
ਹਾਂਜੀ।
ਤੇ ਬਾਕੀ ਇਹਨਾਂ ਵੀ ਸਰੀਰ 'ਚ ਮੈਂ ਤੇ ਕੱਚ ਪੁਣਾ ਆ, ਜੈਡ ਬਲੈਕ ਜਾਮਨੂ ਵਰਗੀ ਵੱਡੇ ਵੀਰੇ।
ਹਾਂਜੀ।
ਆ ਝੋਟੀ ਤੇ ਕਰਮ ਵਾਲੀ ਦੇ ਥੱਲੇ ਵੀਰੇ ਐ ਟਾਈਮ ਦੇ ਦੁੱਧ 19.5 ਕਿਲੋ ਦੁੱਧ ਹੋ ਗਿਆ ਤਿਆਰ ਦਦੀਆਂ।
19.5 ਕਿਲੋ।
19.5 ਕਿਲੋ ਦੁੱਧ ਐ ਤਿਆਰ ਹੈ ਵੱਡੇ ਵੀਰੇ ਦੇ ਥੱਲੇ ਦੀਆਂ।
ਹਾਂਜੀ।
ਬਾਕੀ ਦੂਜਾ ਦਾ ਇਹਨਾਂ ਵੀ ਵੀਰੇ ਆਪਾਂ ਚੰਗੇ ਪਸ਼ੂ ਦੇ ਸ਼ੌਕੀਨ ਆ, ਮਾੜਾ ਆਪਣੇ ਕੋਲ ਨਹੀਂ ਵੀਰੇ ਲਿਆ ਜਾਂਦਾ, ਜਿਹੜੀ ਗੱਲ ਕਰਨ ਵਾਲੀ ਆ।
ਲਿਆ ਜਾਂਦਾ। ਹਾਂਜੀ।
ਤੇ ਬਾਕੀ ਇਹਨਾਂ ਵੀ ਜ਼ਿਲ੍ਹਾ ਗੁਰਦਾਸਪੁਰ ਦੇ ਵੀਰੇ, ਨੇੜੇ ਫਤਿਹਗੜ੍ਹ ਚੂੜੀਆਂ, 9876615127 ਦਾ ਆਪਣਾ ਫੋਨ ਤੇ ਕਨੈਕਟ ਕਰ ਸਕਦਾ ਵੱਡੇ ਵੀਰੇ।
ਹਾਂਜੀ। ਹਾਂਜੀ।
ਇੱਕ ਵਾਰੀ ਫੇਰ ਆਪਾਂ ਤੋਕੜਾਂ ਗੱਬਣਾ ਦਿਖਾ ਦਿੰਨੇ ਵੱਡੇ ਵੀਰੇ, ਆ ਜਾਓ।
ਤੇ ਉਹ ਗਾਂ ਦਾ ਰੇਟ ਨੋਰਮਲ ਹੀ ਹੋਊਗਾ?
ਗਾਂ ਵੀਰੇ ਨਾਰਮਲ ਰੇਟ ਕਰਕੇ ਜਾਇਜ਼ ਕਰਕੇ ਦਵਾਂਗੇ ਵੀਰੇ ਵਧੀਆ।
ਹਾਂਜੀ।
ਆਪਾਂ ਨਹੀਂ ਲੱਖ ਮੰਗਦੇ ਦਸ, ਜਿੱਦਾਂ ਮਤਲਬ ਵੀ ਆਹ ਵੀਡੀਓ ਦੇ ਵੇਖੀਦਾ ਛੋਟੀ ਛੋਟੀਆਂ ਵੀਡੀਓ ਵੀਰੇ 1 ਲੱਖ 20 ਦੇ ਦੇ, 30 ਦੇ ਦੇ ਦੱਸ ਨਹੀਂ, ਇਹ 70,000 ਦੀ ਦੇ ਦਾਂਗੇ ਬੈਠ ਵੀਰੇ ਦੀ।
ਹਾਂਜੀ। ਹਾਂਜੀ। 70,000 ਦੀ।
70,000 ਦੀ ਦੇ ਦਾਂਗੇ ਵੀਰੇ। ਦਾਦੀਆਂ ਆਮ ਦੀ ਵੇਖਣ ਦੇ ਏਡੀਆਂ ਬੱਚੀਆਂ 70 ਦੀ ਆ, 75 ਦੀ ਦਦੀਆਂ ਆਦੀਆਂ, 70,000 ਦੀ ਤੇ 70 ਤੋਂ ਵੀ ਆਏ ਦਾ ਮਾਣ ਤਾਣ ਕਰ ਦਾਂਗੇ, ਹੋਰ ਹਜ਼ਾਰ ਖੰਡ ਦੱਸੋ ਵੀਰੇ।
ਹਾਂਜੀ। ਹਾਂਜੀ।
ਬਾਕੀ ਨਾਰਮਲ ਰੇਟ ਪਾ ਕੇ ਪਹਿਲੀ ਗਾਂ ਪਾਈ ਵੀਰੇ, ਜਾਇਜ਼ ਰੇਟ ਪਾ ਕੇ ਦਵਾਂਗੇ, ਜਿਹੜੀ ਗੱਲ ਕਰਨ ਵਾਲੀ ਦੀ।
ਹਾਂਜੀ। ਠੀਕ ਜੀ।
ਬਾਕੀ ਵੀਡੀਓ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਲਾਈਕ ਤੇ ਕਮੈਂਟ ਜਰੂਰ ਸ਼ੇਅਰ ਕਰਿਆ ਕਰੋ ਵੱਡੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।